ਪਿਛਲੇ ਕਈ ਮਹੀਨਿਆਂ ਤੋਂ ਇਹ ਯੁੱਧ ਨਸ਼ੇ ਵਿਰੁੱਧ ਜੋ ਡਾਕ ਦੇ ਖਿਲਾਫ ਸਾਡੀ ਮਹਿੰਮ ਚੱਲ ਰਹੀ ਹੈ ਜੋ ਕਿ ਇੱਕ ਲੋਕ ਲਹਿਰ ਦਾ ਰੂਪ ਧạn ਕਰ ਚੁੱਕੀ ਹੈ ਪੰਚਾਇਤਾਂ ਦੇ ਪੰਚਾਇਤਾਂ ਜਿਹੜੀਆਂ ਨੇ ਉਹ ਮੱਦੇ ਭਾ ਕੇ ਦੇ ਰਹੀਆਂ ਨੇ ਕਿ ਅਸੀਂ ਸਾਡੇ ਪਿੰਡ ਦੇ ਵਿੱਚ ਕਿਸੇ ਨੂੰ ਨਸ਼ਾ ਵੇਚਣਾ ਅਲਾਉ ਨਹੀਂ ਕਰਾਂਗੇ ਜੇ ਕੋਈ ਸ਼ਬੀਤ ਚਨਾ ਹੋਇਆ ਸੀ ਉਹਦੀ ਜ਼ਮਾਨਤ ਲਈ ਦੇਵਾਗੇ ਉਹਨੂੰ ਛਡਾਉਣ ਵਾਸਤੇ ਥਾਣੇ ਵੀ ਜਾ ਮੰਗੇ ਜੇ ਕੋਈ ਸਾਡੇ ਪਿੰਡ ਦਾ ਅਡਿਕਟਡ ਹੈ ਮਰੀਜ਼ ਕਹਿੰਦੇ ਆਪਾਂ ਤਾਂ ਕੋਈ ਬੁਰੀ ਸਮੱਸਿਆ 'ਚ ਪੈ ਗਿਆ ਤਾਂ ਸੀ ਉਹ ਉਹ ਜਿਹੜਾ ਰੀ ਹੈਵ ਸੈਂਟਰ 'ਚ ਜੋ ਗਵਰਨਮੈਂਟ ਵੱਲੋਂ ਖੋਲ੍ਹੇ ਹੋਏ ਨੇ ਉਥੇ ਲਿਜਾ ਕੇ ਉਹਦਾ ਇਲਾਜ ਕਰਾਣਾ ਬਹੁਤ سارے ਦੋਸਤੋ ਤੁਹਾਡੇ ਕਹਿੰਦੇ ਨਹੀਂ ਕਿਹਾ ਗਿਆ ਕਿ ਜਿਹੜੇ ਇੱਕ ਤਸਕਰ ਸੀ ਉਹਨਾਂ ਦੇ ਜਿਹੜੇ ਸ਼ਾਨਦਾਰ ਉਹਨਾਂ ਦੀ ਹਾਲੀ ਸ਼ਾਨ ਉਠੀਆਂ ਪਈ ਹੋਈ ਸੀ ਲੋਕਾਂ ਦੇ ਘਰੋਂ ਜਾਣ ਕੇ ਉਹਨਾਂ ਤੇ ਬਲੋਚਰ ਵੀ ਚੱਲੇ ਆਂ ਔਰ ਲੀਗਲੀ ਅਸੀਂ ਸਾਰਾ ਪਤਾ ਕਰਕੇ ਹੀ ਐਕਚੁਅਲ ਲੈ ਲਏ ਤੇ ਅਸੀਂ ਨਾਲ ਇਹ ਵੀ ਕਹਿੰਦੇ ਰਹੇ ਆਂ ਕਿ ਹੌਲੀ-ਹੌਲੀ ਸਬੂਤ ਆ ਜਾਂਦੋਂ ਸਾਡੇ ਕੋਲ ਕਾਗਜ਼ ਇਕੱਠੇ ਕਰ ਲੈਣ ਦੋ ਅਸੀਂ ਇਹ ਤੋਕੇ ਨਾਲ ਨਹੀਂ ਜਿਹੜਾ ਕੰਮ ਕਰਦੇ ਤਾਂ ਵਾਰੀ ਵੱਡਿਆਂ ਦੀ ਵੀ ਆਉਗੀ کافی ਅਲਾਇਕਾਈ ਜਿਹੜੇ ਇਲਾਕਾਈ ਵੱਡੇ ਅਸਕਰਸੀ ਉਹਨਾਂ ਦੇ ਬਾਰੇ ਬਹੁਤ ਹਰੋਜ ਆਉਂਦੀ ਰਹਿੰਦੀ ਪਰ ਤੇ ਸਿੱਧੇ ਘਰੇ ਸੱਤਰ ਵਿਛਾ ਕੇ ਚਿੱਟੇ ਰੰਗ ਦੇ ਜਾਂ ਕਿਸੇ ਦੇ ਕਰੇ ਸਾਡੀ ਆਮ ਆਪਾ ਮੈਂਨੀਆਂ ਜਿਹੜੀਆਂ ਚੁੰਨੀਆਂ ਨੇ ਉਹਨਾਂ ਦੇ ਰੰਗ ਚਿੱਟੇ ਕਰਨ ਵਾਲੇ ਆਪ ਤਿੰਨ ਤਿੰਨ ਮੰਜ਼ਲੀਆਂ ਚਾਰ ਚਾਰ ਮੰਜ਼ਲੀਆਂ ਕੋਠੀਆਂ ਜਾਂ ਵੱਡੇ ਵੱਡੇ ਪ੍ਰਾਪਰਟੀਆਂ ਬਣਾ ਕੇ ਦੀਪਮਾਲਾ ਕਰਕੇ ਤੇ ਮਹਿਫਲੇ ਲਾਉਣ ਲੋਕਾਂ ਦੀ ਮੌਤਾ ਤੇ ਮਹਿਫਲਾ ਨਾ ਇਹ ਹੋ ਨਹੀਂ ਸਕਦਾ برداشت ਨਹੀਂ ਹੋ ਸਕਦਾ ਸਵਾਮਾਨੀ ਪਾਰਟੀ ਦਾ ਇਹ ਗਰੰਟੀ ਦੇ ਰੂਪ ਦੇ ਵਿੱਚ ਇਹ ਅਸੀਂ ਕਿਹਾ ਹੋਇਆ ਸੀ ਟਾਈਮ ਥੋੜਾ ਜਿਆਦਾ ਲੱਗ ਗਿਆ ਕਿਉਂਕਿ ਅ ਪਲੈਨਿੰਗ ਬਣਾਉਣ ਨੂੰ ਟਾਈਮ ਲੱਗ ਗਿਆ ਕਿਵੇਂ ਸਪਲਾਈ ਲਾਈਨ ਤਾਂ ਤੋੜ ਦਾਂਗੇ ਕੋਈ ਗੱਲ ਨਹੀਂ ਈਜ਼ੀ ਹੈ ਪਰ ਸਪਲਾਈ ਲਾਈਨ ਤੋੜਨ ਤੋਂ ਬਾਅਦ ਜਿਹੜੇ ਵਿਦਰੋਹ ਵਾਲ ਸਿੰਪਟਮਸ ਵਾਲੇ ਜਿਹੜੇ ਐਡਿਕਟਡ ਨੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ ਫਿਰ ਅਸੀਂ ਰੀਹੈਬ ਸੈਂਟਰ ਅਪਡੇਟ ਕੀਤੇ ਫਿਰ ਸਾਨੂੰ ਪਤਾ ਲੱਗਿਆ ਕਿ ਵਿੱਚ ਉਹ ਚੋਰਸ ਦੇ ਵੀ ਜਿਹੜੇ ਮੁਲਾਜਮ ਨੇ ਉਰੇਲੇ ਹੋਏ ਨੇ ਉਹ ਦੱਸ ਦਿੰਦੇ ਨੇ ਜਿਹੜੇ ਛੋਟੇ ਲੈਵਲ ਦੇ ਮੁਲਾਜਮ ਨੇ ਉਹ ਦੱਸ ਦਿੰਦੇ ਨੇ ਕਿ ਅਜੇ ਪਿਛਾਪਾ ਪਊਗਾ ਉਹਨਾਂ ਨੂੰ ਦੱਸ ਦਿੰਦੇ ਨੇ ਤਾਂ ਉਹਦੇ ਨਾਲ ਵੀ ਐਸਾ ਜਿਹੜੇ ਆਪਰੇਸ਼ਨ ਸਾਡੇ ਜਾਂ ਛਾਪੇ ਜਿਹੜੇ ਫੇਲ ਹੋਏ ਸੋ ਉਹਨਾਂ ਦੀਆਂ ਬਹੁਤ ਵੱਡੇ ਲੈਵਲ ਤੇ ਟਰਾਂਸਫਰ ਕੀਤੀਆਂ ਫਿਰ ਲੋਕਾਂ ਦੇ ਸਹਿਯੋਗ ਮੰਗਿਆ ਤਾਂ ਕਰਕੇ ਫਿਰ ਥੋੜਾ ਟਾਈਮ ਲੱਗਿਆ ਤੇ ਹੁਣ ਇਸ ਵਕਤ ਇਹ ਜਿਹੜੀ ਮੁਹਿੰਮ ਹੈ ਇਹ ਪੂਰੇ ਜ਼ੋਨਾਂ ਤੇ ਹੁਣ ਸਾਨੂੰ ਲੋਕਾਂ ਦੇ ਫੋਨ ਵੀ ਆਉਂਦੇ ਆ ਫੀਡਬੈਕ ਵੀ ਆਉਂਦੀ ਹੈ ਤੇ ਕਿ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ ਹੁਣ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਕਿ ਮੋਟਰਸਾਈਕਲਾਂ ਤੇ ਘੁੰਮਦੇ ਆ ਗਲੀਆਂਾਂ 'ਚ ਘੁੰਮਦੇ ਆ ਵਾਰਾ ਗਰਦ ਜਿਹੜੇ ਨਸ਼ਾ ਵੇਚਣ ਵਾਲੇ ਪੀਂਆਂ ਪੈਣਾਂ ਦਾ ਬਾਹਰ ਨਿਕਲਣਾ ਔਖਾ ਹੋ ਗਿਆ ਪਿਆ ਹੈ ਜਾ ਕਿਤੇ ਵੀ ਅਵੇਲੇਬਿਲਿਟੀ ਹੈ ਕਿਤੇ ਵੀ ਕਿਸੇ ਕਰ ਥੱਲੇ ਕਿਸੇ ਡੱਪਰ ਥੱਲੇ ਬੈਠੇ ਨੇ ਸੋ ਉਹ ਜਿਹੜਾ ਸਮਝੋ ਇਹਨਾਂ ਦਾ ਕਾਰਟ ਸੀ ਟੁੱਟ ਗਿਆ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਦੋਂ ਪੁਲਿਸ ਗਈ ਤਾਂ ਜਿਹੜੇ 4 5 6 7 ਹੋ ਗਏ ਉਸ ਪਿੰਡ ਵਿੱਚ ਉਹ ਆਪਣੇ ਘਰ ਨੂੰ ਜਿੰਦੇ ਲਾ ਕੇ ਉਹ ਪੁਲਿਸ ਡੇਟ ਸਾਡੇ ਦੇ ਬਾਹਰ ਚਲੇ ਗਏ ਬਾਰ ਮਿੰਟ ਕੋਈ ਹਰਿਆਣਾ ਚਲਾ ਗਿਆ ਕੋਈ ਕਿਤੇ ਵੀ ਰਾਜਸਥਾਨ ਜਾ ਵੰਕ ਫਾਤਵੀਰ ਹੋਰ ਇਹ ਵੀ ਨਾਲ ਅਸੀਂ ਕਹਿੰਦੇ ਰਿਆਂ ਕਿ ਕਿਸੇ ਨੂੰ ਅਸੀਂ ਬਖਸ਼ਾਂਗੇ ਭਾਵੇਂ ਜਿੰਨਾ ਮਰਜੀ ਉਹ politically strong ਰਿਹਾ ਜਾਂ ਹੈਗਾ ਰਾਜਨੀਤਿਕ ਤੌਰ ਤੇ ਉਹਦੀ ਕੋਈ ਸ਼ਕਤੀ ਹੈ ਜਾਂ ਕੋਈ ਆਪਸਤਾਨਾ ਬਣਦੀ ਹੈ ਉਹਦੀ ਜਾਂ ਕੋਈ ਅਫਸਰ ਵੀ ਹੈ ਵੱਡਾ ਅਫਸਰ ਵੀ ਹੈ ਕਿ ਅਸੀਂ ਇਸ ਮਾਮਲੇ 'ਚ ਬਿਲਕੁਲ ਪੰਜਾਬ ਦੇ ਲੋਕਾਂ ਨਾਲ ਖੜਾਂਗੇ ਪੰਜਾਬ ਦੀ ਜਵਾਨੀ ਨਾਲ ਖੜਾਂਗੇ ਪੰਜਾਬ ਦੇ ਮਾਪਿਆਂ ਨਾਲ ਖੜਾਂਗੇ ਜਿਨ੍ਹਾਂ ਦੇ ਪੁੱਤ ਜਿਹੜੇ ਨੇ ਉਹ ਜਾਂ ਤਾਂ ਦੁਨੀਆ ਤੋਂ ਚਲੇ ਗਏ ਛੋਟੀ ਉਮਰੇ ਜਾਂ ਫਿਰ ਨਾਨੇ ਉਹਨਾਂ ਨੂੰ ਬੁਰੀ ਸੰਗਤ 'ਚ ਪਾਲਿਆ ਜਾਂ ਫਿਰ ਮਾਪਿਆਂ ਨੂੰ ਮਜਬੂਰੀ ਉਹਨਾਂ ਬੱਚਿਆਂ ਨੂੰ ਵਿਦੇਸ਼ਾਂ 'ਚ ਭੇਜਣਾ ਪਿਆ ਕਿ ਪੁੱਤ ਇੱਥੇ ਤਾਂ ਤੈਨੂੰ ਪਤਾ ਹੀ ਹੈ ਕੀ ਹਾਲ ਹੈ बस चला जा बस मर्ज़ी ਲੈ ਕੇ ਤੇ ਜਿਵੇਂ ਵੀ ਮਰਜ਼ੀ ਕਰਕੇ ਪਰ ਉਹਨਾਂ ਨੂੰ ਆਪਣੀ ਅੱਖਾਂ ਤੋਂ ਦੂਰ ਕਰਨਾ ਸੋਤ ਉਹਦੇ ਜ਼ਿੰਮੇਵਾਰ ਕੌਣ ਨੇ ਵੱਡੇ ਤਸਕਰ ਜਿਹੜੇ ਛੋਟੇ ਨੇ ਨਾ ਉਹ ਤਾਂ ਡਿਸਟ੍ਰੀਬਿਊਟਰ ਨੇ ਕੂਰੀਅਰ ਨੇ ਤਾਂ ਇੱਥੋਂ ਸਮਾਨ ਉੱਥੇ ਲੈ ਕੇ ਜਾਣਾ ਬਸ ਪਰ ਜਿਹੜੇ ਮੇਨ ਨੇ ਉਹ ਕਾਬੂ ਨਹੀਂ ਆਉਂਦੇ ਸੀ ਲੜੇ ਉਹ ਨਹੀਂ ਆ ਗਏ ਹੁੰਦੇ ਸੀ ਉਹਦਾ ਬਸ ਸਪਲਾਇਰ ਸੀਗੇ ਫੋਨ ਤੇ ਕਹਿੰਦੇ ਸੀ ਇੱਥੋਂ ਜਾ ਕਰੋ ਆ ਆਪਣੇ ਡਿਸਟ੍ਰਿਕਟ ਦਾ ਪੂਰਾ ਇੱਕ ਪੂਰਾ ਉਹਨਾਂ ਦਾ ਤਾਣਾ ਬਾਣਾ ਪੂਰਾ ਸੰਗਠਨ ਵਾਂਗੂ ਬਣਾਇਆ ਹੋਇਆ ਸੀ ਕਿ ਆ ਤੂੰ ਆ ਜिले ਦਾ ਮਾਲਕ ਹੈ ਤੇਰੇ ਕੋਲੇ ਆ ਤਹਿਸੀਲਾਂ ਨੇ ਤੇਰੇ ਕੋਲੇ ਆ ਪਿੰਡ ਨੇ ਇਸ ਤਰ੍ਹਾਂ ਦਾ ਸੋ ਅਸੀਂ ਕਾਫੀ ਹੱਦ ਤੱਕ ਇਸ ਮਾਫੀਏ ਨੂੰ ਤੋੜਨ ਚ ਕਾਮਯਾਬ ਅਜੇ ਵੀ ਚੱਲ ਰਿਹਾ ਕੰਮ ਕਿ ਮੈਂ ਫੇਰ ਕਹਿਣਾ ਕਿ ਚਾਹੇ ਜਿੰਨਾ ਮਰਜੀ ਕੋਈ ਤਗੜਾ ਅਧਿਕਾਰ ਜਿੰਨਾ ਮਰਜੀ ਕੋਈ politically ਉਹਦੀ ਇਨਫਲੂਐਂਸ ਹੈ ਕੋਈ ਜਾਂ ਹੋ ਸਕਦਾ ਹੈ ਅਫਸਰ ਉਹ ਤੋਂ ਡਰਦੇ ਹੋਣ ਜਾਂ ਅਫਸਰ ਹੁਨੇ ਲਾਏ ਹੋਣ ਪਰ ਨਸ਼ੇ ਵਾਲੇ ਮਾਮਲੇ 'ਚ ਮੈਂ ਬਿਲਕੁਲ ਵੀ ਕਿਸੇ ਨਾਲ ਤਰਸ ਨਹੀਂ ਕਰੂਗਾ ਇਸ ਇਤਰਾਮ ਨਹੀਂ ਕਰੂੰਗਾ ਪਰ ਮੈਂ ਜੋ ਮਰਜੀ ਹੋਵੇ ਮੈਂ ਪੰਜਾਬੀਆਂ ਲਈ ਜਵਾਬ ਦੇ ਆ ਮੈਂ ਪੰਜਾਬੀਆਂ ਦਾ ਕਰਜ਼ਦਾਰ ਆ ਇਸ ਕਰਕੇ ਕਿ ਉਹਨਾਂ ਨੇ ਮੈਨੂੰ ਇਸ ਅਹੁਦੇ ਤੇ ਬਿਠਾਇਆ ਕਿ ਉਮੀਦ ਲਾ ਕੇ ਕਿ ਕਰ ਸਕਦੇ ਆ ਇਹ ਇਹਨਾਂ ਦੀ ਨੀਤ ਸਾਫ਼ ਹੈ ਪੂਰਾ ਪ੍ਰੋਪਰ ਕਾਗਜ਼ੀ ਕਾਰਵਾਈ ਪੂਰਾ ਪ੍ਰੋਪਰ ਪੱਕੇ ਪੈਰੀ ਜਿਹਨੂੰ ਪੰਜਾਬੀ ਚ ਕਹਿੰਦੇ ਨੇ ਪੱਕੇ ਪੈਰੀ ਕੰਮ ਕੀਤਾ। ਔਰ ਜਿੰਨੇ ਵੀ ਹੁਣ ਤੱਕ ਗਏ ਨੇ ਅੰਦਰ। ਉਹਨਾਂ ਚੋਂ 80 ਤੋਂ 90% ਦੀ ਜਮਾਨਤ ਨਹੀਂ ਹੋਈ। ਕਿਉਂਕਿ ਜਦੋਂ ਕਮਰਸ਼ੀਅਲ ਕੁਆਂਟੀਟੀ ਆ ਜਾਂਦੀ ਹੈ ਤਾਂ ਜਮਾਨਤ ਨਹੀਂ ਹੁੰਦੀ। ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿਉਂਕਿ ਲੋਕਾਂ ਨੂੰ ਇਹੀ ਸ਼ਿਕਾਇਤ ਸੀ। ਇਹਦੀ ਅਸੀਂ ਥਾਣੇ ਫੜਾ ਕੇ ਆਉਂਦੇ ਆ। ਉਹ ਸਾਡੇ ਨਾਲੋਂ ਪਹਿਲਾਂ ਕਰੇ ਆ ਜਾਂਦੇ ਨੇ ਅਸੀਂ ਬਾਅਦ 'ਚ ਆਉਣੇ ਸ਼ਿਕਾਇਤ ਕਰਦੇ ਸੁਣ ਮੈਂ ਫੇਰ ਇੱਕ ਵਾਰੀ ਦੁਬਾਰੇ ਜਿਹੜੇ ਗਲਤ ਫੈਮਿਲੀ 'ਚ ਬੈਠੇ ਹੋਣਗੇ ਕਿ ਸ਼ਾਇਦ ਸਾਡੇ ਤੱਕ ਨਾ ਪਹੁੰਚੇ ਹੱਥ ਜਾ ਸਾਨੂੰ ਤਾਂ ਬੁਲਾਣਾ ਜਾਣਦਾ ਸਾਨੂੰ ਬੁਲਾਣਾ ਜਾਣਦਾ ਇੱਥੇ ਕਿਸੇ ਦੀ ਸੁਭਾਸ਼ ਸਿਚੁਏਸ਼ਨ ਨਹੀਂ ਕਿਸੇ ਦਾ ਕੋਈ ਮਾਮੇ ਭੂਆ ਦੇ ਮੁੰਡੇ ਦਾ ਫੋਨ ਨਹੀਂ ਚੱਲਣਾ ਇੱਥੇ ਸਿੱਧਾ ਬੁਰਸਾਉਗੀ ਇੱਥੇ ਵਿਜੀਲੈਂਸ ਆਉਗੀ ਇੱਥੇ ਨਾਰਕੋ ਵਾਲੇ ਆਉਣਗੇ ਫਿਰ ਆਕੇ ਪ੍ਰੋਪਰ ਕਾਰਵਾਈ ਰਖਾ ਕੇ ਉਦੋਂ ਜਿਹੜੀ ਹੈ ਉਹ ਬੰਦ ਦੀ ਸਜ਼ਾ ਦੇਵਾਂਗੇ ਕਿਉਂਕਿ ਲੋਕ ਬਹੁਤ ਦੁਖੀ ਨੇ ਕੱਲ ਦਾ ਤੁਸੀਂ ਸ਼ਾਇਦ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਲੋਕਾਂ ਦਾ ਬੋਲ ਕੀ ਇਹ ਇਹਦਾ ਮਤਲਬ ਇਹ ਹੈ ਲੋਕਾਂ ਦੀ ਖੁਸ਼ੀ ਨਹੀਂ ਹੈਗੀ ਉਹਨਾਂ ਤਾਂ ਕੋਤ ਮਾਰ ਕੇ ਉਹ ਤਾਂ ਕਿਸੇ ਨੇ ਕਿਸ ਤਰੀਕੇ ਨਾਲ ਪੀੜਤ ਨਹੀਂ ਇਹ ਅਸਲ ਤੇ ਨਫਰਤ ਉਹਨਾਂ ਨੂੰ ਵਿਸ਼ੋ ਕਰਾਇਆ ਕਿਸੇ ਨੇ ਤਾਂ ਹੱਥ ਪਾਇਆ ਕਿਸੇ ਨੇ ਤਾਂ ਕੋਈ ਕੋਈ ਵੱਡੇ ਬੰਦਿਆਂ ਨੂੰ ਹੱਥ ਇੱਕ ਹੋਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਨਾਲ ਕੀ ਹੋਇਆ ਇਹਨਾਂ ਦਾ ਇੱਕ ਹੋਰ ਗੈਂਗ ਸਾਹਮਣੇ ਆ ਗਿਆ ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ ਵੱਡੀਆਂ ਪਾਰਟੀਆਂ ਦੇ ਪ੍ਰਧਾਨ ਕਈ ਛੋਟੀਆਂ ਮੱਛੀਆਂ ਫੜੀ ਜਾਂਦੇ ਆ ਵੱਡੇ ਨੂੰ ਹੱਥ ਨਹੀਂ ਪਾਉਂਦੇ ਉਹ ਕੱਲ ਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਜੀ ਨਹੀਂ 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 ਇਹ ਤਾਂ ਗਲਤ ਕਾਰਵਾਈ ਹੈ ਇਹਦਾ ਮਤਲਬ ਮਤਲਬ ਉਹ ਵੀ ਰਲੇ ਹੋ ਜਾਵੇ ਤੇ ਪੰਜਾਬ ਨੂੰ ਕੀ ਮਤਲਬ ਜਵਾਬ ਦੇਣਗੇ ਪੰਜਾਬੀਆਂ ਨੂੰ ਪੂਰਾ ਪ੍ਰੋਪਰ ਤਰੀਕੇ ਨਾਲ ਐਨਡੀਪੀਐਸ ਦੇ ਪਰਚੇ ਨੇ ਬਕਾਇਦਾ ਤੌਰ ਤੇ ਡੀਏ ਦੇ ਪਰਚੇ ਨੇ ਬਕਾਇਦਾ ਤੌਰ ਤੇ ਪੈਸੇ ਦੀ 3 ਲੈਂਡ ਦੇ ਨੇ ਹਵਾਲੇ ਦੀ ਕੈਸ਼ ਧੀ ਹੈ ਔਰ ਕਰੋੜਾਂ ਬਿਆੰਦੀ ਹੈ 29 ਮੋਬਾਈਲ ਕਿਸੇ ਦੇ ਘਰੋਂ ਫੜੇ ਜਾਂਦੇ ਨੇ 4 ਲੈਪਟਾਪ 8 ਡੈਰੀਆਂ ਹੋਰ ਪਤਾ ਨਹੀਂ ਕਿੰਨਾ ਦੰਨਾ ਸਮਾਨ ਕਿਉਂ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਸਾਡੇ ਕਰੇ ਵੀ ਆ ਸਕਦੇ ਨੇ ਉਹ ਜਿਹੜੇ ਸਾਥ ਦੇ ਰਹੇ ਨੇ ਉਹ ਵੀ ਉਨਹੀਂ ਦੋਸ਼ੀ ਨੇ ਚਾਹੋ ਜਿਹੜੀ ਮਰਜੀ ਪਾਰਟੀ ਦੇ ਪ੍ਰਧਾਨ ਨੇ ਸੋ ਮੈਂ ਫੇਰ ਦੁਬਾਰਾ ਇੱਕ ਵਾਰੀ ਦਰਾਂ ਹਿੰਦੀ ਚ ਬੋਲਦੇ ਨੇ नेशनल मीडिया बैठा के पंजाब से ड्रग्स का खात्मा करने के लिए युद्ध नशे के विरुद्ध एक मुहिम हमने चलाई हुई है वो एक लहर का रूप बन चुकी है गांव हर गांव से कस्बों से हमें नगर पंचायत के पंचायत के मते मिल रहे हैं प्रस्ताव पास कर रहे हैं कि हम इस मुहिम में साथ देंगे पंजाब को रंगला पंजाब बनाना पंजाब को नशा मुक्त बनाना और इसमें किसी को बख्शा नहीं जाएगा चाहे वो जितना मर्जी पॉलिटिकली स्ट्रांग हो या कोई अफसर हो या वो सो कार्ड वो कहे कि मेरी तो बहुत चलती है मेरे मेरे मेरी हवा की तरफ नहीं देख सकते तो ये वाली गलतफहमी ना रखें पंजाब के लिए हमारा दिल धड़कता है पंजाब को दोबारा पंजाब रंगला पंजाब बनाने का जो तहिया हमने कर रखा है उसी का हिस्सा है आप किसी के घर को उजाड़ के अपने घरों को लिशका रहे हो अपने प्रॉपर्टीज बन रही हैं, आप बाहर पैसा भेजा जा रहा है तो ये तो नहीं चलेगा ये तो समझ लो फिर लोगों का खून ही है तो पंजाब की जवानी को बर्बाद करने के लिए जो भी जिम्मेदार होगा उसको सख्त से सख्त सजा मिलेगी चाहे वो कोई भी हो चाहे वो मेरा भी कोई नुकसान करना चाहते हो तो क्योंकि मैं उनकी आंख में अब चुभने लगा हूँ कि यार ये क्या हो गया हमारा तो ये बिजनेस ही गया हमारा तो ये धंधा ही गया ये कौन कौन आ गया कहाँ से आ गए तो हमें कोई डर नहीं कोई डर नहीं है आपके सामने आया हूँ और काम पंजाब के लिए हर रोज करते हैं आज भी तीन चार मीटिंग्स हैं कल भी मिलूँगा जहाँ भी पब्लिक बुलाएगी वहाँ जाएंगे लेकिन पंजाब जो नफरत के पात्र हैं पंजाब के जो, जो जो लोगों ने भी डिक्लेयर कर रखे हैं कि ये नशे के तस्कर है तो पब्लिक की कचहरी जो है वो सबसे बड़ी कचहरी होती है दूसरी कचहरी में तो आप कई बार वकील बढ़ा हायर कर लिया जब गवाह मुकरा लिए आप फैसला इधर उधर करवा सकते हो। लेकिन परमात्मा की और पब्लिक की कचहरी में कोई ऐसी सिफारिशें चल पंजाबी चाहवत है उमला दे नवेडे किसी ने तेरी जात पूछे और अमल कैसे थे इनके पाप किए हुए गुनाह किए हुए हैं बड़े घरों के घर बर्बाद किए हुए हर रोज हम जो ड्रग्स की खेप पकड़ते हैं कहां से आती है कौन जिम्मेदार है इसका यहां कौन संभालता है इनको तो आपको आने वाले दिनों में भी ऐसी खबरें मिलेंगी एक और बड़ी मछली जाल में एक और बड़ा तस्कर जाल में एक और बहुत बड़ी प्रॉपर्टी जो ड्रग मनी से बनाई हुई थी उसको धराशाही कर दिया गया ये आने वाले दिनों में भी दिन खबरें मिलेंगी और मुझे पूरे पूरी दुनिया से कल से फोन आ रहे कि लोगों को ये भी भाई साहब पक्के पैरी है हैं मैंने कहा पक्के पैरी है हैं तो इतना लोगों में नफरत है यार नहीं युद्ध त बहुत देर तो चल रहे पहले छोटे सिपाही थो जरनैल भी फड़े जाने लग गए तो फिर युद्ध अगे होर चलूगा क्योंकि ये बहुत कुछ अगे कले कई का तस्कर फट ना होगा ਉਹ ਚਾਰਵੀ ਪਤਾ ਲੱਗੂ ਨਾ ਕਿ ਪੈਸੇ ਕਿੱਥੋਂ ਆਉਂਦੇ ਸੀ ਕਿਹਨੂੰ ਦਿੰਦਾ ਸੀ ਸਮਾਨ ਕਿੱਥੋਂ ਮਗਾਉਂਦਾ ਸੀ ਪੂਰਾ ਇੱਕ ਤਾਣਾ ਬਾਣਾ ਕੁਰਸੀਨਾਮਾ ਪੂਰਾ ਫੜਿਆ ਜਾਊਗਾ ਤਾਂ WhatsApp ਤੇ ਇੱਕ ਇੱਕ ਇਸ ਕਿੰਨੀ ਇਨਕੁਆਰੀ WhatsApp ਕਦੋਂ ਤੋਂ ਚੱਲ ਰਹੀ ਸੀ ਕਦੋਂ ਤੋਂ ਉਹ ਦੂਸਰਾ ਤਾਂ ਡੀਏ ਦਾ ਪੱਛਾ ਹੈਗਾ ਇਹਦਾ ਬੇਸ ਦੀ ਪੁਰਾਣੀ ਐਨਟੀਪੀਐਸ ਦੇ ਪੱਤੇ ਲਿਗਿਆ ਐਨਟੀਪੀਐਸ ਦੇ ਪੱਤੇ ਨਹੀਂ ਹਵਾਲਾ ਦੀ ਮੰਨੀ ਦੀ ਇਲੀਗਲ ਟ੍ਰਾਂਸਫਰ ਕੈਸ਼ ਟ੍ਰਾਂਸ ਟਰਾਂਸਫਰ ਨਹੀਂ ਬੈਂਕਾਂ ਚ ਕਰੋੜਾਂ ਰਪੀਆਂ ਦੇ ਪਰ ਕਾਫੀ ਦੇਰ ਤੋਂ ਸਾਡੇ ਕੋਲ ਸ਼ਿਕਾਇਤਾਂ ਵੀ ਆ ਰਹੀਆਂ ਸੀ ਸਾਡੇ ਕੋਲੇ ਸਬੂਤ ਵੀ ਆ ਰਹੇ ਸੀ ਪਰ ਅਸੀਂ ਫੇਰ ਉਹ ਹੀ ਕਰਦੇ ਅਸੀਂ ਪੱਕੇ ਪੈਰੀ ਉੱਪਰ ਚੱਲਦੇ ਸੀ ਨਹੀਂ ਜੀ 21 ਜਿਹੜੀ ਐਫ ਆਈ ਆਰ ਹੈ ਉਹ ਹੋਰ ਠੀਕ ਹੈ ਜਿਹੜੀ ਇਹ ਡੀਏ ਦਾ ਕੇਸ ਹੈ ਇਹ ਹੁਣ ਇਹ ਤਾਂ ਕਿਉਂਕਿ ਪਹਿਲੇ ID ਵੀ ਆਈ ਸੀ ਬਣੀ ਜਦੋਂ ਦੇਖਣਾ ID ਵੀ ਆਉਗੀ ਉਹ ਵੀ ਆਈਡੀ ਆ ਸਕਦੇ ਜਦੋਂ ਮਰਜੀ ਆ ਸਕਦੇ ਨੇ ਸੋ ਇਹਦੇ ਨਾਲ ਬਹੁਤ ਵੱਡਾ ਇੱਕ ਸਮਝ ਲਓ بڑے بڑے ਮਗਰਮਚ ਜਿਹਾ بڑے ਵੱਡੇ ਖੂ ਜਿਹੜੇ ਨੇ ਉਹਨਾਂ ਦੀਆਂ ਗਹਿਰਾਈਆਂ ਨਾਪਿਆਂ ਜਾਣਗੇ ਜਿੰਨਾ ਚਿਰ ਜਿੰਨਾ ਚਿਰ ਨੇ ਪੰਜਾਬ ਦੀ ਜਵਾਨੀ ਜਿਹੜੀ ਹੈ ਉਹਦੇ ਬਾਰੇ ਸਾਰਾ ਕੁਝ ਪਤਾ ਲੱਗ ਜਾਊਗਾ ਫਿਰ ਮਾਨ ਤੇ ਲੈ ਕੇ ਜਾਵਾਂਗੇ ਉਹਦੇ ਸਾਰਾ ਕੁਝ ਦੱਸ ਦੇਣਗੇ ਕੀ ਕੀ ਪਿਆ ਕੱਲ ਵੀ ਇਨਸੀਡੈਂਟਸ ਨੇ ਜਾਰੀ ਕਰਤਾ ਜਿਹੜਾ ਕੀ ਕੀ ਬਰਾਮਦ ਹੋਇਆ ਤੇ ਬਸ ਇਹੀ ਫੇਰ ਕਹਿਣਾ ਮੈਂ ਕਿ ਕੋਈ ਪਾਵਰ ਦਾ ਜਾਂ ਕੋਈ ਆਪਣਾ ਕੋਈ ਆਪਣੇ ਅਹੁਦੇ ਦਾ ਕੋਈ ਹੰਕਾਰ ਨਾ ਕਰੇ ਭਗਵਾਨ ਤੁਮਾਨ ਜਿਹੜਾ ਉਹ ਪੰਜਾਬ ਬਹਾਲ ਆ ਰਹੇ ਅਸੀਂ ਵਾਦਾ ਕਰਕੇ ਆਏ ਹੋਏ ਹਾਂ ਕਿ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾ ਦੇ ਉਹਦੇ ਵਾਸਤੇ ਮੇਰਾ ਵੀ ਨੁਕਸਾਨ ਕਰਦੇ ਕਾ ਦਿਨ ਮੈਨੂੰ ਕੋਈ ਪਰਵਾਹ ਨਹੀਂ ਭਗਤ ਸਿੰਘ ਜੀ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜਿੰਨੇ ਜੇਲ੍ਹ ਬੈਠੇ ਨੇ ਸੋ ਅਸੀਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਦਾ ਤਿਲਕਾ ਵੀ ਨਹੀਂ ਹੈਗੇ ਸੋ ਜੇ ਜੇ ਕਿਤੇ ਅਸੀਂ ਪੰਜਾਬ ਨੂੰ ਸਾਫ਼ ਕਰਕੇ ਐਡਾ ਵੱਡਾ ਯੁੱਧ ਛੇੜ ਰੱਖਿਆ ਜਿਹੜਾ ਉਹਦੇ ਕੰਮਜਾਹ ਹੋ ਜਾਂਦੇ ਤਾਂ ਭਲਾਈ ਹੋਈ ਹੈ ਚਾਰ ਬੰਦੇ ਜਿਹੜੇ ਨੇ ਉਹਨਾਂ ਤੇ ਕਾਲਜ ਦੀ ਠੰਡ ਪਊਗੀ ਜਿੰਨੇ ਜਿਹੜੇ ਪੀੜਤ ਨੇ ਜਾਨ ਉਨ ਨਾਲ ਕੰਮ ਨਹੀਂ ਕੀਤਾ ਹੋਰ ਸਾਹਿਬ ਜੀ ਇਹ ਦੇਖਣ ਲਈ ਤੁਹਾਨੂੰ ਜੀ ਵਿਕਰਮ ਜੀ ਨੇ ਤਕਰੀਬ ਵਿੱਚ ਦਿੱਤੇ ਤੁਹਾਨੂੰ ਕਿ ਮਾਨਸਾ ਵੀ ਤਿਆਰ ਹੈ ਨਾ ਅਸੀਂ ਇਹ ਕਾਰਵਾਈ ਦਾ ਵਾਪਸੀ ਜਵਾਬ ਹੀ ਦੇਵਾਂਗੇ ਜਵਾਬ ਚਿਕਾਈ ਜੀ ਮਾਨਸਾ ਇੱਕ ਚੀਜ਼ ਹੋਰ ਜਿਹੜੀ ਤੁਸੀਂ ਗੱਲ ਕੀਤੀ ਆ ਜਿਹਦੇ ਕੋਲ ਕੁਮਕਸ਼ਾ ਮਾਨਸਾ ਦੇ ਐਸਆਈਟੀ ਬਣੇ ਜਿਹੜਾ ਹੁਣ ਮਾਮਲਾ ਤਰਜੋ ਹੋਇਆ ਉਹ ਆਂਤੋਂ ਤੋਂ ਵੱਧ ਪ੍ਰਾਪਰਟੀ ਬਣਾਉਣ ਦੇ ਮਾਮਲੇ ਦੇ ਵਿੱਚ ਹੋਇਆ ਉਹ ਵੀ ਉਹਦੇ ਉਹਦੇ ਚ ਵੀ ਫਿਰ ਇਹੀ ਹੋ ਰਿਹਾ ਹੈ ਜੀ ਜਿਹੜੇ ਦੇਖੋ ਜੀ ਪਤਾ ਕੀ ਹੈ ਜਦੋਂ ਪਰਚਾ ਹੁੰਦਾ ਹੈ ਪਰਚਾ ਇੱਕ ਤਾਂ ਹੈਗਾ ਜੀ ਕਿ ਡਰਗ ਬਣੀ ਹੈ ਫਿਰ ਦੂਜਾ ਹੈਗਾ ਡੀਏ ਦਾ ਇਸ ਡਰਗ ਨਾਲ ਇਹਨੇ ਬਣਾਇਆ ਕੀ ਕੀ ਹੈ ਡਰਗ ਬਣੀ ਸੋ ਡਰਗ ਬਣੀ ਦਾ ਜਿਹੜਾ ਮਿਸਜੂਜ ਹੈ ਉਹ ਹਵਾਲੇ ਰਾਹੀਂ ਆਇਆ ਹੈ ਇਧਰੋਂ ਆਇਆ ਹੈ ਇਧਰੋਂ ਗਿਆ ਹੈ ਜਾਂ ਉਧਰੋਂ ਆਇਆ ਉਹ ਸਾਰਾ ਕੁਝ ਜਾਣ ਦਾ ਵਿਸ਼ਾ ਹੈ ਤੇ ਬੜੀ ਜਲਦੀ ਤੁਹਾਨੂੰ ਉਹਦਾ ਉਹਦੀ ਸਾਰੀ ਕੱਟੇ ਹੋ ਗਈ। ਮਾਨਸਰ ਦੇ ਰੱਖੇ ਸੀਗੇ। ਉਹ ਵੀ ਜਿਵੇਂ ਰੇਟੇ ਬਦਲੇ ਉਹ ਰੇਟੇ ਬਦਲੀ ਦੇ ਵੀ ਇਲਜ਼ਾਮ ਲੱਗੇ ਸੀ। جناب جناب ਛੱਡੇ ਹੀ ਨਹੀਂ ਕੋਸ਼ੀ ਉਹਨਾਂ ਨੇ। ਅਤੇ ਉਹ ਵਾਲੇ ਇਲਜ਼ਾਮ ਇਹਦੇ ਚ ਕੋਹ ਦੀ ਮਨੀ ਵੀ ਹੈ। ਇਹਦੇ ਚ ਸ਼ਾਮਿਲ ਤੇ ਦੂਜਾ ਮੇਰਾ ਸਵਾਲ ਇਹ ਹੈਗਾ ਕਿ ਉਹ ਜਿਹੜੀ ਐਫ ਆਈ ਆਰ ਕੱਲ ਹੋਈ ਹੈ ਉਹਦੇ ਚ ਪੂਰੀ ਡਿਟੇਲ ਦਿੱਤੀ ਹੋਈ ਹੈ ਕਿ ਆਹ ਆਹ ਕੰਪਨੀਆਂ ਬਣਾਈਆਂ ਗਈਆਂ। ਇੱਥੋਂ ਆਹ ਵਾਲਾ ਪੈਸਾ ਆਇਆ।

ਇਦਰੋਂ ਵੀ ਉਹ ਨਹੀਂ ਸੈਂਡ ਕਰਦੇ ਨੇ ਕਿਉਂਕਿ ਉਹ ਸਰਕਾਰ ਵੱਲੋਂ ਮਤਲਬ ਰਸੀਵਰ ਸੋ ਇਹ ਤਾਂ ਮਤਲਬ ਇਹ ਹੋ ਗਿਆ ਨਾ ਕਿ ਮਤਲਬ ਜਿਹੜਾ ਹੁਣ ਪਿੱਛੇ ਹੋਇਆ ਸੀ ਕਿ ਇੱਕ ਪਾਰਟੀ ਦੇ ਪ੍ਰਧਾਨ ਨੇ ਆਪਣੇ ਪ੍ਰਧਾਨ ਨੂੰ ਕਿਹਾ ਕਿ ਪ੍ਰਧਾਨ ਚਾਹੀਦਾ ਨਵਾਂ ਤੇ ਪ੍ਰਧਾਨ ਨੇ ਅਸਤੀਫਾ ਦੇਣਾ ਚਾਹੀਦਾ ਪ੍ਰਧਾਨ ਨੇ ਪ੍ਰਧਾਨ ਦੀ ਗੱਲ ਮੰਨ ਕੇ ਅਸਤੀਫਾ ਦੇਤਾ ਤੇ ਪ੍ਰਧਾਨ ਨੇ ਫਿਰ ਬੁਲਾ ਲਈ ਜਿਹੜੀ ਆ ਉਹ ਡੈਲੀਗੇਸ਼ਨ ਉਹ ਡੈਲੀਗੇਸ਼ਨ ਦੇ ਵਿੱਚ ਵੀ ਗੱਲ ਉਠੀ ਪ੍ਰਧਾਨ ਪ੍ਰਧਾਨ ਨੇ ਬਣਾ ਲੈਣਾ ਚਾਹੀਦਾ ਇਹ ਵੀ ਇਸ ਪ੍ਰਧਾਨ ਬਣਾ ਸਰਦਾਰ ਨੇ ਉਸ ਪ੍ਰਧਾਨ ਨੇ ਆਪ ਦੇ ਪ੍ਰਧਾਨ ਦਾ ਨਾਮ ਆਪਣੇ ਨਾਮ ਇਹ ਲਾਓ ਪ੍ਰਸਤਾਵ ਪੈਦ ਕਰਤਾ ਦੂਜੇ ਪ੍ਰਧਾਨ ਨੇ ਕਹਿੰਦਾ ਵੀ ਹਾਂ ਇਹ ਤਾਂ ਪ੍ਰਧਾਨ ਹੁਣ ਚਿੰਗ ਤੇ ਫਿਰ ਪ੍ਰਧਾਨ ਨੇ ਪ੍ਰਧਾਨ ਚੁਣ ਲਿਆ ਇਹਦੇ ਵਿੱਚ ਕੀ ਪੋਲੀਟিক্যাল ਵੈਲਟ ਹੈ ਜੀ ਜਦਾ ਜਦਾ ਰਾਜਨੀਤਿਕ ਤੌਰ ਤੇ ਕੋਈ ਖਤਰਾ ਹੋਏ ਨਾ 3000 ਤੋਂ ਵੋਟ ਗਈ 5 6% ਵੱਧ ਗਈ ਹੈ ਜੀ ਇਹ ਜਿਹੜਾ ਪੋਲੀਟিক্যাল ਵੈਲਟ ਜਦੋਂ ਤੁਸੀਂ ਕਿਸੇ ਨੂੰ ਫੜ ਲੈਨੇ ਹੋ ਉਦੋਂ ਪੋਲਿਟਿਕਲ ਵੈਨਟਾ ਜਦੋਂ ਨਹੀਂ ਫੜਦੇ ਕਹਿੰਦੇ ਵੱਡੀਆਂ ਮੱਛੀ ਨੂੰ ਫੜਦੇ ਕਿਉਂ ਨਹੀਂ ਸੋਹੇ ਤਾਂ ਇਹ ਤਾਂ ਇਹਨਾਂ ਨੂੰ ਆਪ ਵੀ ਚਾਹੀਦਾ ਬਿਆਨ ਦੇਣਾ ਪਾਉਣਾ ਮੈਂ ਬਾਪੀ ਜੀ ਮੇਰੇ ਕੋਲ ਸਪੋਰਟ ਕੀਆ ਹੋਰ ਵੀ ਪੋਲਿਟਿਕਲ ਲੀਡਰ ਹੋਣ ਦੇ ਮੌਕੇ ਹੋ ਗਏ ਜੀ ਜਿਹੜੇ ਸਾਥ ਤੇ ਬੋਲ ਰਹੇ ਨੇ ਉਹ ਮਾਨ ਸਾਹਿਬ ਕੇ ਸਾਥ ਕਾਂਗਰਸ ਜੀ ਦੇ ਕੋਲ ਸਪੋਰਟ ਵਿੱਚ ਆ ਗਈ ਹੈ ਇੱਥੋਂ ਪਤਾ ਲੱਗਦਾ ਨਾ ਕਿ ਆਪ ਵਰਸਸ ਆਲ ਹੋ ਗਿਆ ਆਪ ਵਰਸਸ ਆਲ ਠੀਕ ਹੈ ਨਾ ਸਭ ਆ ਗਏ ਰਲ ਮਿਲ ਕੇ ਹੈ ਨਾ ਇਹ ਤੋਂ ਪਹਿਲਾਂ ਵੀ ਜੇ ਕਿਤੇ ਸਹੀ ਕਾਰਵਾਈ ਹੁੰਦੀ ਤਾਂ ਬਹੁਤ ਢੇਰ ਪਹਿਲਾਂ ਮਤਲਬ ਢੇਰ ਦੀ ਹਵਾ ਹਾਰੇ ਹੁੰਦੇ ਪਰ ਆਪਸ ਵਿੱਚ ਇੱਕ ਦੂਜੇ ਦੇ ਨਾਂ ਚਾਚੇ ਭਤੀਜੇ ਨੇ ਇੱਕ ਦੂਜੇ ਦੇ ਕੇਸ ਖਰਾਬ ਕਰਦੇ ਰਹੇ ਕਾਰਵਾਈਆਂ ਡਿਲੇ ਕਰਦੇ ਰਹੇ ਤੇ ਹੁਣ ਆਗੀਵਾਰੀ ਮਾਨਸਾ ਮੇਰੇ ਆਇਆ ਕਿ ਟ੍ਰਕਸ ਨੂੰ ਲੈ ਕੇ ਜਿਹੜੀ ਐਸਆਈਟੀ ਬਣੀ ਸੀ ਉਸ ਐਸਐਸਆਈਟੀ ਨੇ ਪੂਰਾ ਪ੍ਰੋਪਰਟੀ ਦਾ ਵੇਰਵਾ ਪੂਰੀ ਡਿਟੇਲ ਮੰਗੀ ਸੀ ਕਿ ਤੁਹਾਡੀ ਵਿਦੇਸ਼ੀ ਯੂਰ ਕੀ ਹੈ ਬੈਂਕ ਦੇ ਖਾਤੇ ਟ੍ਰਾਂਜੈਕਸ਼ਨ ਉਸ ਵੇਲੇ 2007 ਤੋਂ 2017 ਚ ਤੁਹਾਡੀ getProperty ਕਿਵੇਂ ਸੱਫ ਹੋਈ ਉਸ ਦੇ ਆਧਾਰ ਤੇ ਇਹ ਬਿਜ਼ਨਸ ਨੇ ਸਾਰਾ ਕੁਝ ਇਹਦੇ ਇਨਕਲੂਡਡ ਹੈ ਜੀ ਮੈਂ ਤੁਹਾਨੂੰ ਦੱਸ ਦਿੰਨਾ ਫੇਰ ਇੱਕ ਵਾਰੀ ਕਿ ਪੱਕੇ ਬੈਠੇ ਬਹੁਤ ਬਹੁਤ ਧੰਨਵਾਦ ਤੁਹਾਡਾ